ਫਰਾਂਸ ਚੌਵੀ ਇੰਗਲਿਸ਼ ਦੁਨੀਆ ਦਾ ਸਭ ਤੋਂ ਮਸ਼ਹੂਰ ਚੈਨਲ ਆ ਤੇ ਫਰਾਂਸ ਦਾ ਹੀ ਹੈ, ਤੇ ਫਰਾਂਸ ਦਾ ਹੀ ਇਹ ਜਹਾਜ਼ ਸੀ ਜਿਹੜੇ ਗਿਰੇ ਆ। ਉਹਨਾਂ ਨੇ ਕਿਹਾ, "Chinese weapon pass combat test in India Pakistan clash with flying colours." ਸੋ ਉਹਨਾਂ ਨੇ ਕਿਹਾ ਵੀ ਚਾਈਨੀਜ਼ ਜਿਹੜੇ ਨੇ ਉਹ ਟੈਸਟ ਪਾਸ ਕਰ ਗਏ ਨੇ, ਉੱਥੇ ਨਿਊਕਸ ਜਿਹੜੇ ਨੇ ਉਹ ਲਿਆ ਦਿੱਤੇ ਗਏ ਨੇ। ਇਹ ਹੁਣ ਇਹ ਹੁਣ ਪਹਿਲਾਂ ਵੀ ਉਹ ਕਹਿ ਚੁੱਕਾ ਵੀ ਜਦੋਂ ਆਪਾਂ, ਮੈਂ ਦੁਬਾਰੇ ਰਿਪੀਟ ਕਰਦਾ ਵੀ ਪਹਿਲਗਾਮ ਹਮਲੇ ਤੋਂ ਪਹਿਲਾਂ ਉਹਨੇ ਇੱਕ ਦੋ
ਅਸਲਾਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੀ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੇ ਬਾਰੇ 'ਚ। ਅੱਛਾ ਜੀ, ਕਿਹਾ ਗਿਆ ਕਿ ਪਾਕਿਸਤਾਨ ਦੀ ਜਾਨਬ ਤੋਂ ਪੰਜਾਬ ਤੇ ਅਟੈਕ ਕੀਤਾ ਗਿਆ। ਜਦੋਂ ਵੀ ਇਹੋ ਜਿਹਾ ਕੋਈ ਕਨਫਲਿਕਟ ਹੁੰਦਾ ਹੈ ਤੇ ਸਾਰਿਆਂ ਤੋਂ ਬਹੁਤਾ ਜਿਹੜਾ ਨੁਕਸਾਨ ਹੈ ਉਹ ਇੰਡੀਆ ਦੇ ਪੰਜਾਬ ਨੂੰ ਉਠਾਉਣਾ ਪੈਂਦਾ ਹੈ, ਕਿਉਂਕਿ ਸਭ ਤੋਂ ਵੱਡਾ ਜਿਹੜਾ ਬਾਰਡਰ ਹੈ ਪੰਜਾਬ ਸ਼ੇਅਰ ਕਰਦਾ ਪਾਕਿਸਤਾਨ ਦੇ ਨਾਲ, ਤੇ ਇਹਨੂੰ ਇਹਨੂੰ ਵੇਖਦਿਆਂ ਜਿਹੜਾ ਸਭ ਤੋਂ ਬਹੁਤਾ ਨੁਕਸਾਨ ਵੀ ਜਿਹੜਾ ਪੰਜਾਬ ਦਾ ਹੁੰਦਾ ਹੈ। ਇਹਦੀ ਇਹ ਚੀਜ਼ ਨੂੰ ਵੇਖਦਿਆਂ ਬਹੁਤ ਸਾਰੇ ਸਿੱਖਾਂ ਨੇ ਕਿਹਾ ਕਿ ਅਸੀਂ ਇਸ ਜੰਗ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਤੇ ਅਸੀਂ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦੀ ਫਾਈਟ ਨਹੀਂ ਕਰਾਂਗੇ। ਤੇ ਇੱਥੇ ਬਹੁਤ ਸਾਰੇ ਸਿੱਖਾਂ ਨੇ ਇਸ ਚੀਜ਼ ਦਾ ਐਲਾਨ ਕੀਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਕਿਸੇ ਵੀ ਤੌਰ ਫਾਈਟ ਨਹੀਂ ਕਰਾਂਗੇ। ਨਾਲ ਹੀ ਇੱਥੇ ਪਾਕਿਸਤਾਨ 'ਤੇ ਇਲਜ਼ਾਮ ਲੱਗਿਆ ਕਿ ਪਾਕਿਸਤਾਨ ਨੇ ਗੁਰਦੁਆਰਾ ਸਾਹਿਬ 'ਤੇ ਜਿਹੜਾ ਅਟੈਕ ਕੀਤਾ, ਤੇ ਗੁਰਦੁਆਰਾ ਸਾਹਿਬ 'ਤੇ ਅਟੈਕ ਕਰਨ ਤੋਂ ਬਾਅਦ ਪਾਕਿਸਤਾਨ ਦੀ ਲਾਈਕ ਅਟੈਕ ਹੋਣ ਤੋਂ ਬਾਅਦ ਪਾਕਿਸਤਾਨ ਦੀ ਜਾਨਿਬ ਤੋਂ ਇਹ ਚੀਜ਼ ਜਿਹੜੀ ਸਾਹਮਣੇ ਆਈ ਕਿ ਸਾਡੇ ਵੱਲੋਂ ਇਹ ਅਟੈਕ ਨਹੀਂ ਕੀਤਾ ਗਿਆ। ਨਾਲ ਸਿੱਖਾਂ ਨੇ ਵੀ ਇਸ ਚੀਜ਼ ਨੂੰ ਕਿਹਾ ਕਿ ਪਾਕਿਸਤਾਨ ਸਾਡੇ ਗੁਰਦੁਆਰਾ ਸਾਹਿਬ 'ਤੇ ਅਟੈਕ ਨਹੀਂ ਕਰ ਸਕਦਾ, ਤੇ ਸਾਨੂੰ ਇਸ ਚੀਜ਼ 'ਤੇ ਬਿਲਕੁਲ ਯਕੀਨ ਨਹੀਂ ਹੈ, ਬਲਕਿ ਇੱਥੇ ਮੋਦੀ ਹਕੂਮਤ ਜਿਹੜਾ ਕੰਟੀਨਿਊਸਲੀ ਗੁਰਦੁਆਰਾ ਸਾਹਿਬ ਨੂੰ, ਪੰਜਾਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ। ਵੈਲ, ਅਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਬਹੁਤ ਵਧੀਆ ਐਂਡ ਇੰਪੋਰਟੈਂਟ ਵੀਡੀਓ ਹੈ, ਕਾਫੀ ਇਨਫੋਰਮੇਟਿਵ ਹੈ। ਇਹਦੇ ਵਿੱਚ ਵੇਖਣੇ ਆ ਕੀ ਦੱਸਿਆ ਇਹਨਾਂ ਨੇ। ਖਾਲਸਾ ਰਾਜ ਦੇ ਬਾਰੇ 'ਚ ਵੀ ਗੱਲ ਕਰਾਂਗੇ, ਖਾਲਿਸਤਾਨ ਬਾਰੇ 'ਚ ਗੱਲ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਦੁਨੀਆ ਦਾ ਸਭ ਤੋਂ ਮਸ਼ਹੂਰ ਚੈਨਲ ਆ ਤੇ ਫਰਾਂਸ ਦਾ ਹੀ ਹੈ, ਤੇ ਫਰਾਂਸ ਦਾ ਹੀ ਇਹ ਜਹਾਜ਼ ਸੀ ਜਿਹੜੇ ਗਿਰੇ ਆ। ਉਹਨਾਂ ਨੇ ਕਿਹਾ, "Chinese weapon pass combat test in India Pakistan clash with flying colours." ਸੋ ਉਹਨਾਂ ਨੇ ਕਿਹਾ ਵੀ ਚਾਈਨੀਜ਼ ਜਿਹੜੇ ਨੇ ਉਹ ਟੈਸਟ ਪਾਸ ਕਰ ਗਏ ਨੇ, ਕੰਬੈਟ ਟੈਸਟ, ਤੇ ਉਹਨਾਂ ਦੇ ਹਥਿਆਰੇ ਜਿਹੜੇ ਨੇ, ਉਹਨਾਂ ਦਾ ਜਿਹੜਾ ਸਮਾਨ ਆ ਉਹ ਕੰਮ ਕੀਤਾ।
ਹੂੰ
In the latest clash over Kashmir, India deployed French and U S weapon against Pakistan new Chinese arm. The Chinese weapon largely hit the mark in their first battlefield test, drawing interest and concern globally. ਸੋ ਸਾਰੀ ਦੁਨੀਆ ਨੂੰ ਕੰਸਰਨ ਚ ਪਾ ਦਿੱਤਾ ਆ ਤੇ ਇੰਟਰਸਟ ਲੋਕਾਂ ਦਾ ਜਾਗ ਗਿਆ ਆ ਤੇ ਉਹਨਾਂ ਨੇ ਆਪਣਾ ਟੈਸਟ ਪਾਸ ਕਰ ਲਿਆ। ਇਹ ਹੁਣ ਉਹ ਕਹਿ ਰਿਹਾ ਜਿਹਦੇ ਇਹ ਹਥਿਆਰ ਨੇ। ਇੰਡੀਆ ਵਾਲੇ ਕਹੀ ਜਾਣ ਜੀ ਗਿਰਿਆ ਹੀ ਨਹੀਂ ਹੈ, ਗਿਰਿਆ ਹੀ ਨਹੀਂ ਹੈ, ਲੱਭਿਆ ਹੀ ਨਹੀਂ ਹੈ, ਹੋਇਆ ਹੀ ਕੁਛ ਨਹੀਂ, ਤੇ ਜਿਨ੍ਹਾਂ ਦਾ ਹੈ ਉਹ ਕਹਿੰਦੇ ਜੀ ਗਿਰਿਆ। ਸਗੋਂ ਦੂਸਰੇ ਪਾਸੇ ਕਹਿ ਵੀ ਰਹੇ ਆ ਵੀ ਭਾਜੀ ਇਹ ਬੜਾ ਇਹਨੇ ਟੈਸਟ ਪਾਸ ਕਰ ਲਿਆ। ਇੱਕ ਜਿਹੜਾ ਭਾਜੀ, ਜਿਹੜਾ ਜਿਹੜੇ ਪ੍ਰੋਫੈਸ਼ਨਲ ਸੋਲਜਰ ਹੁੰਦੇ ਆ ਨਾ, ਉਹ ਹਮੇਸ਼ਾ ਹੀ ਦੂਸਰੇ ਪ੍ਰੋਫੈਸ਼ਨਲ ਐਕਟ ਦੇ ਉੱਤੇ ਉਹਨਾਂ ਨੂੰ ਕਮੈਂਡ ਵੀ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਕਾਰਗਿਲ ਦੀ ਜੰਗ ਦੇ ਵਿੱਚ ਜਦੋਂ ਇੱਕ ਕਰਨਲ ਖਾਨ ਨਾਂ ਦਾ ਬੰਦਾ, ਜਦੋਂ ਕਾਰਗਿਲ ਦੀਆਂ ਪਹਾੜੀਆਂ 'ਚ ਇੱਕ ਪੰਜਾਬ ਦੇ ਮੁੰਡਾ ਸੀਗਾ ਤੇ ਉਹਨੇ ਮਾਰ ਦਿੱਤਾ ਮਾਰ ਦਿੱਤਾ ਸੀਗਾ, ਤੇ ਪਾਕਿਸਤਾਨ ਵਾਲੇ ਉਹਦੀ ਲਾਸ਼ ਨਹੀਂ ਸੀ ਲੈ ਕੇ ਗਏ, ਤੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਸ ਪਾਕਿਸਤਾਨੀ ਫੌਜੀ ਨੂੰ ਕਾਰਗਿਲ ਦੀਆਂ ਪਹਾੜੀਆਂ 'ਚ ਮਾਰਿਆ ਸੀ, ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਯਾਰ ਇਹ ਫੌਜੀ ਬਹੁਤ ਵਧੀਆ ਲੜਿਆ, ਇਹ ਬਹੁਤ ਦਲੇਰ ਲੜਿਆ, ਤੇ ਬੇਸ਼ੱਕ ਇਹ ਮੇਰੇ ਹੱਥੋਂ ਮਾਰਿਆ ਗਿਆ, ਪਰ ਇਹ ਇਹ ਕਾਬਲੇ ਤਾਰੀਫ ਲੜਿਆ। ਸੋ ਉਹਨੇ ਰੈਕਮੈਂਡੇਸ਼ਨ ਦਿੱਤੀ ਵੀ ਇਸ ਨੂੰ, ਇਹ ਤੁਹਾਡਾ ਬੰਦਾ ਬਹੁਤ ਵਧੀਆ ਸੀ, ਜਿਹੜਾ ਸਰਦਾਰ ਫੌਜੀ ਸੀਗਾ, ਜਿਹੜਾ ਉਸ ਤੋਂ ਬਾਅਦ ਰਿਟਾਇਰ ਵੀ ਹੋਇਆ, ਫਿਰ ਪੰਜਾਬ ਪੁਲਿਸ ਦੇ ਵਿੱਚ ਉਹ ਟ੍ਰੈਫਿਕ ਦੇ ਉੱਤੇ ਵੀ ਉਹਨਾਂ ਨੂੰ ਜੌਬ ਮਿਲ ਗਈ ਸੀਗੀ, ਤੁਸੀਂ ਦੇਖਿਆ ਹੋਣਾ। ਸੋ ਉਹਨੇ ਜਦੋਂ ਕਾਰਗਿਲ ਦੀਆਂ ਪਹਾੜੀਆਂ 'ਚ ਪਾਕਿਸਤਾਨੀ ਫੌਜੀ, ਮੇਰੇ ਖਿਆਲ 'ਚ ਕਰਨਲ ਖਾਨ ਨਾਂ ਦਾ ਬੰਦਾ ਸੀ, ਉਹਨੂੰ ਮਾਰਿਆ ਤੇ ਉੜ ਕੇ ਮੁੜ ਕੇ ਕਿਹਾ ਵੀ ਇਹ ਮਾਰ ਤਾਂ ਮੈਂ ਦਿੱਤਾ ਪਾਕਿਸਤਾਨੀ ਫੌਜੀ, ਪਰ ਇਹ ਲੜਿਆ ਬਹੁਤ ਵਧੀਆ ਦਲੇਰ ਤਰੀਕੇ ਦੇ ਨਾਲ। ਉਹਨੇ ਚਿੱਠੀ ਲਿਖ ਕੇ ਭੇਜੀ ਵੀ ਭਾਈ ਇਹਨੂੰ ਇਹਦੀ ਲਾਸ਼ ਲੈ ਜਾਓ ਤੇ ਇਹਨੂੰ ਇਨਾਮ ਦਿਓ, ਤੁਹਾਡਾ ਬੰਦਾ ਬਹੁਤ ਵਧੀਆ ਸੀ, ਭਾਵੇਂ ਮਾਰਿਆ ਗਿਆ। ਸੋ ਫਰਾਂਸ ਉਸੇ ਤਰਜ਼ ਦੇ ਉੱਤੇ ਕਹਿ ਰਿਹਾ ਇੱਕ ਜਿਹੜੇ ਜਿਹੜੇ ਪ੍ਰੋਫੈਸ਼ਨਲ ਆਰਮੀਜ਼ ਹੁੰਦੀਆਂ ਨੇ ਉਹ ਮੰਨਦੀਆਂ ਨੇ। ਉਹਨਾਂ ਨੇ ਕਿਹਾ ਜੀ ਬਹੁਤ ਵਧੀਆ, ਪਾਕ ਚੀਨੀ ਜਿਹੜੇ ਨੇ ਬੜੇ ਵਧੀਆ ਤਰੀਕੇ ਨਾਲ ਟੈਸਟ ਪਾਸ ਕਰਿਆ, ਇਹਨਾਂ ਨੇ ਸਾਡਾ ਜਹਾਜ਼ ਗੇਰਿਆ ਤੇ ਇਹ ਪਾਸ ਹੋ ਗਏ ਨੇ ਕੰਬੈਟ ਦੇ ਵਿੱਚ, ਇਹ ਬਹੁਤ ਵਧੀਆ ਲੜੇ ਨੇ। ਇਹ ਪ੍ਰੋਫੈਸ਼ਨਲ ਆਰਮੀਜ਼ ਇਦਾਂ ਹੀ ਕਰਦੀਆਂ ਹੁੰਦੀਆਂ ਨੇ। ਸੋ ਉਹ ਉਹ ਦੂਜੀਆਂ ਆਰਮੀ ਜਿਹੜੀਆਂ ਮਤਲਬ ਪਾਣੀ ਸਲਫਾਸ ਪੀ ਲਈ, ਉਹ ਉਹ ਨਹੀਂ ਹੁੰਦੀਆਂ ਕਹਿੰਦੀਆਂ ਵੀ ਨਹੀਂ ਨਹੀਂ ਗਿਰਿਆ ਹੀ ਨਹੀਂ ਹੈ, ਨਹੀਂ ਹੋਇਆ ਹੀ ਕੁਛ ਨਹੀਂ ਹੈ, ਕੁਛ ਹੁਆ ਹੀ ਨਹੀਂ ਹੈ।
ਹੂੰ
ਸੋ ਪ੍ਰੋਫੈਸ਼ਨਲਿਜ਼ਮ ਜਿਹੜਾ ਫਰਾਂਸ ਨੇ ਦਿਖਾਇਆ, ਉਹਨਾਂ ਨੇ ਮੰਨਿਆ ਵੀ ਚਾਈਨੀਜ਼ ਉਹ ਕੰਬੈਟ ਟੈਸਟ ਪਾਸ ਕਰ ਗਏ ਨੇ ਤੇ ਉਹਨਾਂ ਨੇ ਸਾਡਾ ਜਹਾਜ਼ ਸਿੱਟਿਆ। ਜੀ ਦਵਿੰਦਰ ਭਾਜੀ।
ਬਿਲਕੁਲ ਜੀ, ਆਪਣੇ ਨਾਲ ਕਾਲਰ ਇੱਕ ਹੋਰ ਨੇ, ਜੈਕ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਈ ਜੀ, ਮੈਂ ਤਾਂ
ਜੀ ਭਾਜੀ, ਜੀ ਆਇਆਂ ਨੂੰ ਜੀ।
ਜੀ।
ਇੰਨੀ ਗੱਲ ਕਹਿਣੀ ਆ ਵੀ ਤੇ ਮੈਂ ਤੁਹਾਨੂੰ ਉਦਣ ਵੀ ਕਾਲ ਕੀਤੀ ਸੀ, ਪਰ ਹੁਣ ਵੀ ਇਹ ਗੱਲ ਕਹਿਣਾ ਵੀ ਚਲੋ ਠੀਕ ਆ, ਹਾਸਾ ਮਜ਼ਾਕ ਜਿਹੜਾ ਆਪਣਾ ਚੱਲੀ ਜਾਂਦਾ ਠੀਕ ਆ, ਪਰ ਆਪਾਂ we are in a very serious situation, okay.
ਹੂੰ
ਤੇ ਜਿੱਥੇ ਜਿੱਥੇ ਅਸੀਂ ਬੈਠੇ ਹਾਂ ਤੇ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਆਪਣੇ ਕੌਮ ਦੇ ਲਈ ਤੇ ਜੋ ਕੁਛ ਅਸੀਂ ਕਰ ਰਹੇ ਹਾਂ, ਸੋ ਸਾਨੂੰ ਇੱਥੇ ਬੈਠੇ ਪਤਾ ਲੱਗ ਰਿਹਾ ਹਨਾ ਵੀ ਕਿੱਥੇ ਕਿਹੜੀ ਸਿਚੁਏਸ਼ਨ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਲਾਸਟ ਆ ਆਪਣੇ ਲਈ, ਇਹ ਮੌਕਾ ਆ, ਇਹ ਸਾਂਭ ਗਏ ਤਾਂ ਸਾਂਭ ਗਏ, ਨਹੀਂ ਤਾਂ ਇਸ ਤੋਂ ਬਾਅਦ ਫਿਰ ਰੋਣਾ ਧੋਣਾ ਜਿੰਨਾ ਤਾਂ ਹੈਗਾ ਉਹ ਪੱਲੇ ਰਹਿ ਹੀ ਜਾਣਾ, ਜਿੰਨਾ ਮਰਜ਼ੀ ਰੋਈ ਜਾਈਏ।
ਹੂੰ
ਹੂੰ
ਜੀ ਬਿਲਕੁਲ, ਬਹੁਤ ਮਿਹਰਬਾਨੀ ਜੀ।
ਹਾਂ, ਤਾਂ ਬਸ ਮੈਂ ਤਾਂ ਮੇਰੇ ਮੇਰੇ ਸਿੱਧੇ ਜਿਹੇ ਆਪਣੇ ਮੇਰੇ ਸਿੱਧੇ ਜਿਹੇ ਆਪਣੇ ਮੈਸੇਜ ਹੁੰਦੇ ਆ, ਬਾਹਲੀਆਂ ਮੈਂ ਗੱਲਾਂ ਨਹੀਂ ਕਰਨੀਆਂ ਹਨਾ।
ਠੀਕ ਹੈ ਜੀ,
ਉਹਨਾਂ ਵਾਂਗੂ ਉਹ ਜੋ ਮਤਲਬ ਇਹ ਹੈ ਵੀ ਥੋੜ੍ਹਾ ਸੀਰੀਅਸ ਹੋ ਜਾਣਾ ਆਪਣੇ ਬੰਦੇ ਤੇ ਆਪਣਾ ਕੰਮ ਹੈ ਲਾਸਟ ਦੇ ਵਿੱਚ ਆ,
ਸਿੱਧਾ ਠੀਕ ਹੁੰਦਾ।
ਠੀਕ ਹੈ ਜੀ,
ਹਾਂ
ਪਰ ਥੋੜ੍ਹੇ ਸੀਰੀਅਸ ਹੋ ਕੇ ਗੱਲ ਕਰ।
ਮਿਹਰਬਾਨੀ ਭਾਜੀ।
ਹਾਂ।
ਜੀ ਜੱਗਾ ਜੀ।
ਨਹੀਂ, ਠੀਕ ਹੈ ਜੀ। ਉਹਨਾਂ ਨੇ ਬੜਾ ਸੋਹਣਾ ਕਾਲਰ ਨੇ ਕਿਹਾ ਜੀ, ਮੈਂ ਸਿੱਧੀਆਂ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ, ਸੋ ਸਿੱਧੀ ਸਿੱਧੀ ਗੱਲ ਹੈ। ਤੇ ਇੱਧਰ ਮਾਰ ਕੇ ਮਾਰਕੰਡੇ ਕੈਟਜੂ, ਇਹਨੂੰ ਵੀ ਨਾ ਪੰਥ ਨੇ ਬਹੁਤ ਸਰੋਪੇ ਪਾਏ, ਗੁਰਦੁਆਰੇ ਸੱਦ ਲੈਣਾ, ਕਾਟਜੂ ਆ ਗਿਆ ਜੀ, ਕਾਟਜੂ ਨੇ ਗੱਲ ਕਰਤੀ, ਸਰੋਪੇ ਉੱਪਰ ਦੀ ਟਿਕਟ ਭੇਜੋ, ਇਹਨੂੰ ਬੁਲਾਓ ਜੀ, ਇਹਨੂੰ ਲੰਗਰ ਛਕਾਓ। ਕਾਟਜੂ ਕਾਟਜੂ ਪਤਾ ਕੀ ਕਹਿੰਦਾ? ਕਹਿੰਦਾ लगता है ਡਸੌਲਟ ਕੰਪਨੀ ਨੇ हमें झांसा दे दिया और घटिया माल बेच दिया। ਸੋ ਮਾਰਕੰਡੇ ਕਾਟੂ ਜੀ, ਜਿਹੜਾ ਕਿ former Indian judge accuses France of sending low quality Rafale jet.
ਕੀ ਕਹਿੰਦਾ, ਕੀ ਆਂਦਾ ਜੱਗਾ ਜੀ?
ਪੜ੍ਹ ਦਿੰਦਾ ਜੀ ਮੈਂ। ਉਹ ਕਹਿੰਦਾ लगता है ਡਸੌਲਟ ਕੰਪਨੀ ਨੇ हमें झांसे से झांसा दिया और ਘਟੀਆ ਮਾਲ ਵੇਚ ਦਿਆ। ਜਿਹੜਾ ਰਫਾਇਲ ਆ, ਉਹ ਕਹਿੰਦਾ ਘਟੀਆ ਵੇਚ ਦਿੱਤਾ ਆਹ।
ਤੇ ਤੁਸੀਂ ਕਮਲੇ ਸੀ, ਤੁਹਾਨੂੰ ਕਾਹਦਾ ਪਤਾ?
ਇਹ ਹੈ ਨਹੀਂ ਭਾਊ ਜੀ, ਤੇ
ਉਦਾਂ ਤੁਸੀਂ ਕਹਿੰਦੇ ਵਿਸ਼ਵ ਗੁਰੂ ਆ, ਤੇ ਇਹਦਾ ਮਤਲਬ ਤੁਹਾਨੂੰ ਕੋਈ ਵੀ ਬੁੱਧੂ ਬਣਾ ਸਕਦਾ।
ਨਹੀਂ ਜੇ ਹੁਣ ਪਤਾ ਲੱਗ ਗਿਆ ਨਾ, ਹੁਣ ਤਾਂ ਲੱਗ ਗਿਆ, ਮੋੜ ਦਿਓ, ਕਹੋ ਜੀ ਭਾਜੀ ਅਸੀਂ ਨਹੀਂ ਜੇ ਲੈਣਾ, ਤੁਸੀਂ ਮੋੜ ਦਿਓ ਜਹਾਜ਼। ਸੋ ਮਾਰਕੰਡੇ ਕਟਜੂ, ਇਹ ਵੀ ਪੰਥ 'ਚ ਬਹੁਤ ਮਕਬੂਲੀਅਤ ਹਾਸਲ ਕੀਤੀ ਆ। ਕਿਸੇ ਵੇਲੇ ਸਰੋਪੇ ਦੇ ਘਰੇ ਚੱਲ ਜਾਓ, ਮੇਰੇ ਖਿਆਲ ਪੱਚੀ ਤੀਹ ਦਾ ਹੁਣ ਵੀ ਇਹਨੇ ਸਾਂਭ ਕੇ ਰੱਖੇ ਹੋਣੇ ਆ, ਵੀ ਬੰਦਾ ਬਹੁਤ ਵਧੀਆ ਜੀ, ਇਹ ਬਹੁਤ ਸੱਚੀ ਗੱਲ ਕਰਦਾ ਜੀ, ਸੱਚਾ ਬੰਦਾ ਜੀ ਇਹ। ਆਹ ਇੱਕ ਜੱਜ ਦੇ ਹਾਲਾਤ ਨੇ ਮਾੜੇ ਤੋਂ, ਜਿਹਨੇ ਸਾਰੀ ਜ਼ਿੰਦਗੀ ਇੱਕ ਪ੍ਰੋਫੈਸ਼ਨਲ ਜੱਜ ਰਿਹਾ ਤੇ ਉਹਨੂੰ ਇੰਨੀ ਕੁ ਸਮਝ ਨਹੀਂ ਹੈ ਵੀ ਮੈਂ ਕੀ ਕਹਿਣਾ। ਉਹ ਪ੍ਰੋਫੈਸ਼ਨਲਿਜ਼ਮ ਹੈ ਹੀ ਨਹੀਂ ਮੈਂ ਦੇਖ ਰਿਹਾ।
ਨਹੀਂ, ਇੰਨਾ ਵੀ ਨਾ, ਇੰਨਾ ਵੀ ਨਾ ਕਹੋ ਜੱਗਾ ਜੀ, ਹੋ ਵੀ ਸਕਦਾ ਆ,
ਹੂੰ ਹੈ, ਹੋ ਵੀ ਸਕਦਾ।
ਹੋ ਵੀ ਸਕਦਾ। ਉਹ ਤਾਂ ਅਗਲੇ ਤੇ ਡਿਪੈਂਡ ਆ, ਮੂਹਰੇ ਬੰਦਾ ਕਿੰਨਾ ਚਤਰ ਆ।
ਹਾਂ, ਸੋ ਤੁਸੀਂ ਤਾਂ ਵੇਚ ਸਕਦੇ ਆ।
ਵੇਚ ਸਕਦੇ ਆ ਅਗਲੇ। ਹਾਂ, ਵੇਚ ਸਕਦੇ ਅਗਲੇ, ਉਹਦਾ ਡਿਪੈਂਡ ਆ ਮੂਹਰੇ ਬੰਦਾ ਕਿਹੋ ਜਿਹਾ, ਠਠੋਰ ਕੇ ਚੀਜ਼ ਲੈਣ ਵਾਲਾ ਕਿਹੋ ਜਿਹਾ।
ਹੂੰ ਸੋ ਉਹਨੇ ਕਿਹਾ ਜੀ ਸਾਨੂੰ ਘਟੀਆ ਸਮਾਨ ਵੇਚ ਦਿੱਤਾ ਆ। ਸੋ ਚਲੋ
ਨਾਲੇ ਉੱਥੇ ਸਭ ਕੁਝ ਚੱਲਦਾ, ਪੈਸੇ ਦਿਓ ਪਾਸ ਵੀ ਕਰ ਦਿੰਦੇ ਅਗਲੇ, ਕਹਿਣਾ ਜੀ ਨਹੀਂ ਜੀ ਮਾਲ ਤਾਂ ਪਰਫੈਕਟ ਆਇਆ, ਹੰਡਰਡ ਪਰਸੈਂਟ ਪਰਫੈਕਟ ਐਨ ਪਿਓਰ ਮਾਲ ਆਇਆ।
ਮੈਂ ਤੁਹਾਨੂੰ ਨਾ ਵੈਸੇ ਗੱਲ ਦੱਸਾਂ, ਰਿਐਲਿਟੀ ਇਹ ਆ, ਪਾਕਿਸਤਾਨ ਭਾਰਤ ਦੀਆਂ ਨਾ ਫੌਜਾਂ ਦਾ ਜਿਹੜਾ ਉਹਨਾਂ ਨੇ ਪਹਿਲਾ ਵਿਕਰਾਂਤ ਨਹੀਂ ਸੀ ਬਣਾਇਆ, ਉਹਨਾਂ ਨੇ ਲਿਆ ਸੀ ਚੱਲਦਾ, ਉਹ ਤੋਂ ਲਿਆ ਸੀ ਰੂਸ ਤੋਂ, ਤੇ ਉਹਦੀ ਰੀਫਰਬਿਸ਼ ਕੀਤੀ।
ਹੂੰ
ਰੀਫਰਬਿਸ਼ ਦੇ ਵਿੱਚ ਜਿਹੜਾ ਕਮਾਂਡਿੰਗ ਆਫੀਸਰ ਲਾਇਆ ਸੀ ਨਾ, ਜਿਹਦੇ ਚ ਰਸ਼ੀ
ਉਹ ਪਾਣੀ ਵਾਲਾ ਸ਼ਿਪ ਜਿਹਦੇ ਤੇ ਮੰਨ ਲਓ ਜਹਾਜ਼ ਉੱਡਦੇ ਆ।
ਹਾਂ ਵਿਕਰਾਂਤ, ਉਹਦੇ ਚ ਕਮਾਂਡਿੰਗ ਆਫੀਸਰ ਲਾਇਆ ਹੋਇਆ ਜਿਹਨੇ ਉਹਦੀ ਰੀਫਰਬਿਸ਼ ਦੇ ਉੱਤੇ ਉਹਨੇ ਬਿੱਲ ਦੇਖਦਾ ਸੀ ਵੀ ਰਸ਼ੀਅਨ ਜਿਹੜੇ ਨੇ ਉਹਨੂੰ ਕਰ ਰਹੇ ਨੇ।
ਹੂੰ
ਤੇ ਜਦੋਂ ਰੂਸ ਗਿਆ ਨਾ, ਰੂਸ ਵਾਲਿਆਂ ਨੇ ਉਹਨੂੰ ਉਹਨੂੰ ਹਨੀ ਟਰੈਪ 'ਚ ਪਾ ਲਿਆ। ਹਨੀ ਟਰੈਪ 'ਚ ਪਾ ਲਿਆ ਤੇ ਉਹਨੂੰ ਕਹਿੰਦੇ ਵੀ ਤੂੰ ਇੱਥੇ ਆਇਆ ਕਰ, ਗੇੜਾ ਮਾਰਿਆ ਕਰ, ਖਾਣ ਪੀਣ ਨੂੰ ਸਮਾਨ ਪੂਰਾ, ਤੈਨੂੰ ਪੈਸੇ ਪੂਸੇ ਸਭ ਕੁਝ ਦਿਆਂਗੇ, ਜੁਗਾੜ ਪੱਤਾ, ਤੇ ਤੂੰ ਬਿੱਲ ਜਿਹੜੇ ਨੇ ਤੂੰ ਕਹੀ ਜਾਣਾ ਜੀ ਹਾਂਜੀ ਆਹ ਬਿੱਲ ਆਇਆ ਜੀ ਪੰਜ ਦਸ ਮਿਲੀਅਨ ਦਾ ਆਇਆ, ਤੁਸੀਂ ਕਹਿਣਾ ਜੀ ਸਾਈਨ ਕਰ ਦੇਣਾ ਜੀ ਹਾਂਜੀ ਇੰਨੇ ਦਾ ਸਮਾਨ ਆਇਆ ਤੇ ਇੰਨੇ ਦਾ ਲੱਗ ਗਿਆ।
ਹੂੰ
ਸੋ ਉਹਨੇ ਕਹਿੰਦੇ ਵੀ ਓਵਰ ਟੂ ਬਿਲੀਅਨ ਡਾਲਰ ਬਣਾਤਾ ਸੀਗਾ ਜਿਹੜਾ ਰੂਸ ਦਾ ਬਿੱਲ ਸੀਗਾ।
ਟੂ ਬਿਲੀਅਨ ਡਾਲਰ ਵੀ ਉਹਨੂੰ ਰੂਸ ਵਾਲੇ ਖਾਣ ਪੀਣ ਨੂੰ ਜੁਗਾੜ ਪੱਤਾ ਖੁੱਲ੍ਹਾ ਦਿੰਦੇ ਸੀਗੇ, ਕਹਿੰਦੇ ਛਕੀ ਚੱਲ, ਤੇ ਉਹ ਛਕੀ ਗਿਆ ਤੇ ਉਹ ਕਰੀ ਗਿਆ।
ਹੂੰ
ਸੋ ਕਈ ਵਾਰੀ ਜਿਹੜੀ ਤੁਸੀਂ ਗੱਲ ਕਰਦੇ ਆ, ਉਹ ਫੜ ਵੀ ਲਿਆ ਸੀ, ਇਹ ਗੂਗਲ ਵੀ ਕਰਕੇ ਦੇਖ ਲਿਓ।
ਹੂੰ
ਸੋ ਇੱਥੇ ਇੱਥੇ ਹੁੰਦਾ ਹੈ ਵੀ ਜਿਹੜਾ ਜਿਹੜਾ ਅਫਸਰ ਨੂੰ ਦਿੱਤਾ ਹੁੰਦਾ ਵੀ ਤੈਂ ਇਹ ਦੇਖਣਾ ਵੀ ਸਾਰਾ ਕੁਝ ਸੈੱਟ ਆ, ਉਹਨੂੰ ਪਿੱਛੋਂ ਅਗਲਾ ਕਹਿੰਦਾ ਵੀ ਦੱਸ ਤੈਂ ਦੋ ਲੈਣਾ ਮਿਲੀਅਨ, ਚਾਰ ਲੈਣਾ, ਛੇ ਲੈਣਾ, ਉਹ ਕਹਿੰਦਾ ਜੀ ਦਿਓ ਜੀ। ਉਹ ਕਹਿੰਦਾ ਜੀ ਬਿਲਕੁਲ ਬਹੁਤ ਕੰਮ ਸੈੱਟ ਆ ਜੀ, ਇੰਨਾ ਕੰਮ ਤਾਂ ਕਦੇ ਜ਼ਿੰਦਗੀ ਸੈੱਟ ਹੋਇਆ ਹੀ ਨਹੀਂ ਜਿੰਨਾ ਹੁਣ ਹੋਇਆ ਨਾ। ਸੋ ਬਹੁਤ ਸੈੱਟ ਆ। ਸੋ ਇੱਥੇ ਇਹ ਇਹਦੀ ਪੋਸਿਬਿਲਿਟੀ ਵੀ ਜਿਹੜੀ ਬਣੀ ਹੋਈ ਹੈ ਵੀ ਸਮਾਨ ਵੀ ਇਦਾਂ ਦਾ ਸੈੱਟ ਸਮਾਨ ਹੈ ਉਹਨਾਂ ਨੇ ਭੇਜਿਆ ਹੋਵੇ। ਪਰ ਆਫ ਆਲ the people ਆਪਾਂ ਜਦੋਂ ਗੱਲ ਕਰਦੇ ਹਾਂ, ਜਿਹੜੀ ਅੱਜ ਦੀ ਸੀਰੀਅਸ ਗੱਲ ਆ ਗੁਰਪਤਵੰਤ ਦੀ, ਉੱਥੇ ਨਿਊਕਸ ਜਿਹੜੇ ਨੇ ਉਹ ਲਿਆ ਦਿੱਤੇ ਗਏ ਨੇ। ਇਹ ਹੁਣ ਇਹ ਹੁਣ ਪਹਿਲਾਂ ਵੀ ਉਹ ਕਹਿ ਚੁੱਕਾ ਵੀ ਜਦੋਂ ਆਪਾਂ, ਮੈਂ ਦੁਬਾਰੇ ਰਿਪੀਟ ਕਰਦਾ ਵੀ ਪਹਿਲਗਾਮ ਹਮਲੇ ਤੋਂ ਪਹਿਲਾਂ ਉਹਨੇ ਇੱਕ ਦੋ ਤਿੰਨ ਹਫ਼ਤੇ ਪਹਿਲਾਂ ਕੱਢੀ ਵੀਡੀਓ ਵੀ ਰਠੌਰ ਨਾਂ ਦਾ ਬੰਦਾ ਜਿਹੜਾ ਪਹਿਲਗਾਮ ਹਮਲੇ ਦੀ ਤਰਜ਼ ਦੇ ਉੱਤੇ ਛੱਤੀ ਸਿੰਘਪੁਰਾ ਪਹਿਲਾਂ ਹੋਇਆ ਸੀ, ਉਸ ਦਾ ਬੰਦਾ ਇੱਥੇ ਆ, ਮੇਰੇ ਕੋਲ ਆ, ਮੇਰੇ ਕੋਲ ਮੰਨ ਕੇ ਗਿਆ ਵੀ ਬੰਦੇ ਮਾਰੇ ਨੇ, ਮੈਂ ਮਾਰੇ ਨੇ, ਅਮਰੀਕਾ ਰਹਿ ਰਿਹਾ, ਤੇ ਉਸ ਤੋਂ ਬਾਅਦ ਪਹਿਲਗਾਮ ਵੀ ਹੋ ਜਾਂਦਾ। ਸੋ ਉਹਦੇ ਕੋਲ ਇੰਟੈਲੀਜੈਂਸ ਆਂਦੀ ਆ, ਤੇ ਹੁਣ ਫੇਰ ਗੁਰਪਤਵੰਤ ਸਿੰਘ ਪੰਨੂ ਕੋਲ ਇੰਟੈਲੀਜੈਂਸ ਆਂਦੀ ਆ ਵੀ ਨਿਊਕਲੀਅਰ ਜਿਹੜੇ ਉੱਥੇ ਡਿਪਲੋਏ ਹੋ ਗਏ ਨੇ, ਸਮਾਨ ਪਹੁੰਚ ਚੁੱਕਾ, ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਸੁਣਨ ਨੂੰ ਮਿਲੀਆਂ। ਇਹਨੂੰ ਗੁਰਪਤਵੰਤ ਸਿੰਘ ਪੰਨੂ ਨੂੰ ਕਿਸ ਨੇ ਇਨਫੋਰਮੇਸ਼ਨ ਦਿੱਤੀ ਹੈ, ਕਿਸ ਨੇ ਕਿਹਾ ਵੀ ਤੂੰ ਆਹ ਕੰਮ ਕਰ, ਜਾਂ ਤੇਰੇ ਕੋਲ ਇਨਫੋਰਮੇਸ਼ਨ ਕਿੱਥੋਂ ਆਈ? ਅਮਰੀਕਾ ਵਾਲੇ ਪੁੱਛ ਸਕਦੇ ਨੇ, ਅਮਰੀਕਾ ਦੀ ਇੰਟੈਲੀਜੈਂਸੀਆਂ ਪੁੱਛ ਸਕਦੀਆਂ ਵੀ ਕੌਣ ਆ, ਕੀ ਆ ਚੱਕਰ, ਸਾਨੂੰ ਵੀ ਦੱਸੋ।
ਹੂੰ
ਪਰ ਇਹਦਾ ਮਤਲਬ ਇਹ ਆ ਵੀ it is happening now in Punjab, ਤੇ ਭਾਰਤ ਪਾਕਿਸਤਾਨ ਦੀ ਜੰਗ ਕੋਈ ਖਤਮ ਨਹੀਂ ਜੇ ਹੋਈ, ਉਹ ਸਟਾਰਟਿੰਗ ਬੇਸ ਆ। ਸੋ ਉਹ ਉਹਦੇ ਕੀ ਮਨਸ਼ੇ ਨੇ, ਪਿੱਛੇ ਕੌਣ ਆ, ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਦਵਿੰਦਰ ਭਾਜੀ, ਹਾਲ ਦੀ ਘੜੀ ਤਾਂ ਜਿਵੇਂ, ਪਰ ਗੁੱਡ ਗੁੱਡ ਚੰਗੀ ਚੀਜ਼ ਇਹ ਆ, ਜਿਵੇਂ ਪੰਜਾਬ ਦੇ ਕਾਲਰ ਆਏ, ਪੰਜਾਬ ਦੇ ਲੋਕ ਕਹਿੰਦੇ ਚੱਕਰੇ ਕੋਈ ਨਹੀਂ, ਅਸੀਂ ਖੋਹ ਲਾਂਗੇ ਸਾਰਾ ਕੁਝ, ਉਹ ਆਪਣੇ ਹੀ ਉਹਨਾਂ ਨੇ, ਤੁਸੀਂ ਦੇਖੋ ਹੌਸਲਾ ਕਿੱਡਾ ਵੱਡਾ, ਕਹਿੰਦਾ ਖੋਹ ਲਾਂਗੇ ਅਸੀਂ। ਸੋ ਜੀ ਕਰੋ ਰੈਪ ਅਪ ਤੁਸੀਂ ਦਵਿੰਦਰ ਭਾਜੀ।
ਬਿਲਕੁਲ ਜੀ, ਆਪਾਂ ਕਿਸਾਨੀ ਸੰਘਰਸ਼ ਵੇਲੇ ਇਹੋ ਜਿਹਾ ਦੇਖ ਵੀ ਲਿਆ। ਉਹ ਕਹਿੰਦੇ ਇੱਕ ਉਹ ਕਿਸਾਨ ਸੀ ਨਾ, ਉਹ ਫੜ ਕੇ ਇੱਕ ਰਾਈਫਲ ਜਿਹੀ ਦਿਖਾਉਂਦਾ ਸੀ, ਉਹ ਕਹਿੰਦੇ ਕਿੱਥੋਂ ਲੈ ਕੇ ਆਇਆ, ਕਹਿੰਦਾ ਇਹਨਾਂ ਤੋਂ ਹੀ ਖੋਹੀ ਆ। ਸੋ ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ।
ਹੂੰ
ਸੋ ਇਹ ਪੰਜਾਬ ਨੂੰ ਗੁੜ੍ਹਤੀ ਵਿੱਚ ਹੀ ਇਹ ਸਾਰਾ ਕੁਝ ਮਿਲਿਆ।
ਹੂੰ
ਸੋ ਇਹ ਪਹਿਲਾਂ ਤੋਂ ਹੀ ਧਾੜਵੀ ਐਵੇਂ ਨਹੀਂ ਨਾ ਛਾਤੀਆਂ ਤੇ ਜਰਦੇ ਰਹੇ। ਸੋ ਖੈਰ, ਬਹੁਤ ਧੰਨਵਾਦ ਜੀ ਜੱਗਾ ਜੀ, ਤੁਸੀਂ ਸਾਡੇ ਲਈ ਖਬਰਾਂ ਲੈ ਕੇ ਆਏ, ਬਹੁਤ ਸਾਰੀ ਵਿਚਾਰ ਚਰਚਾ ਕੀਤੀ ਆ, ਤੁਹਾਡਾ ਬੜਾ ਧੰਨਵਾਦ। ਸੋ ਅੱਜ ਦੇ ਪ੍ਰੋਗਰਾਮ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ ਕਿਸ ਤਰ੍ਹਾਂ india ਨੇ ਸ਼ਿਕਸਤ ਖਾਧੀ, ਭਾਰਤ ਨੇ ਸ਼ਿਕਸਤ ਖਾਧੀ। ਉਹ ਭਾਰਤ ਜਿਹੜਾ ਪਾਕਿਸਤਾਨ ਨੂੰ ਧਮਕੀਆਂ ਲਾਉਂਦਾ ਪਿਆ ਸੀ ਕਿ ਅਸੀਂ ਪਾਣੀ ਬੰਦ ਕਰ ਦਾਂਗੇ, ਅਸੀਂ ਆਪਣੇ ਰਾਫੇਲ ਤਿਆਰਿਆਂ ਨਾਲ ਪਾਕਿਸਤਾਨ ਨੂੰ ਤਬਾਹ ਕਰ ਦਾਂਗੇ, ਪਾਕਿਸਤਾਨ ਦਾ ਕਰਾਚੀ ਅਸੀਂ ਫਤਹ ਕਰ ਲਏ, ਇਸਲਾਮਾਬਾਦ ਤੇ ਜਿਹੜਾ india ਕਬਜ਼ਾ ਕਰ ਲਏਗਾ, ਤੇ ਇਹੋ ਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਵੀ ਗੋਦੀ ਮੀਡੀਆ ਨੇ ਚਲਾਈਆਂ ਕਿ ਇਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ india ਨੇ ਪੂਰੇ ਪਾਕਿਸਤਾਨ ਦੇ ਵਿੱਚ ਆਪਣੇ ਝੰਡੇ ਲਾ ਛੱਡੇ ਨੇ, ਠੀਕ ਹੈ। ਤੇ ਨਾਲ ਹੀ ਇੱਥੇ ਜਦੋਂ ਸੱਚਾਈ ਸਾਹਮਣੇ ਆਈ, ਜਦੋਂ ਇੰਟਰਨੈਸ਼ਨਲ ਮੀਡੀਆ ਦੀਆਂ ਰਿਪੋਰਟਾਂ, ਇੰਟਰਨੈਸ਼ਨਲ ਮੀਡੀਆ ਦੀਆਂ ਖਬਰਾਂ ਸਾਹਮਣੇ ਨਿਕਲ ਕੇ ਆਈਆਂ, ਤੇ ਇੱਥੇ ਪਤਾ ਲੱਗਿਆ ਕਿ india ਤੇ ਆਪਣੇ ਰਾਫੇਲ ਤਿਆਰੇ ਜਿਹੜਾ ਉਹ ਗਵਾ ਬੈਠਾ ਹੈ, ਉਹ ਤਬਾਹ ਕਰ ਦਿੱਤੇ ਨੇ ਪਾਕਿਸਤਾਨ ਨੇ। ਪਾਕਿਸਤਾਨ ਦੇ ਜਿਹੜੇ ਜੇ ਐਫ ਸੈਵਨਟੀਨ ਥੰਡਰ ਤਿਆਰੇ ਨੇ, ਉਹਨਾਂ ਨੂੰ ਬਹੁਤ ਹੌਲਾ india ਸਮਝਦਾ ਹੈ।
Pakistan ਦੇ ਕੋਲ ਜਿਹੜੇ ਵੀ ਤਿਆਰੇ ਨੇ, india ਉਹਨਾਂ ਨੂੰ ਐਜ਼ ਸੱਚ ਵਧੀਆ ਟੈਕਨੋਲੋਜੀ ਨਹੀਂ ਸੀ ਸਮਝਦਾ, ਲੇਕਿਨ ਇੱਥੇ ਜਿਹੜਾ india ਨੂੰ ਆਪਣੀ ਔਕਾਤ ਜਿਹੜੀ ਉਹ ਸਮਝ ਆ ਗਈ ਹੈ। ਇੱਥੇ ਮੈਂ ਸ਼ੁਕਰੀਆ ਅਦਾ ਕਰਾਂਗੀ ਉਸ ਉਹਨਾਂ ਤਮਾਮ ਲੋਕਾਂ ਦੇ ਜਿਨ੍ਹਾਂ ਨੇ ਅਮਨ ਦੀ ਗੱਲ ਕੀਤੀ, ਪੀਸ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਜੰਗ ਦਾ ਹਿੱਸਾ ਨਹੀਂ ਬਣਾਂਗੇ। ਉਹ ਉਹ ਲੋਕ ਸਨ ਸਿੱਖ, ਪੰਜਾਬ ਦੇ ਸਿੱਖ, ਜਿਨ੍ਹਾਂ ਨੇ ਪਾਕਿਸਤਾਨ ਦੇ ਹੱਕ ਲਈ ਗੱਲ ਕੀਤੀ, ਪਾਕਿਸਤਾਨ ਦੇ ਸਪੋਰਟ ਵਿੱਚ ਗੱਲ ਕੀਤੀ, ਨਾਲ ਨਾਲ ਇਹ ਕਿਹਾ ਕਿ ਅਸੀਂ ਕਿਸੇ ਕਿਸਮ ਦੀ ਫਾਈਟ ਨਹੀਂ ਹੋਣ ਦੇਵਾਂਗੇ, ਪਾਕਿਸਤਾਨ 'ਤੇ ਕਿਸੇ ਕਿਸਮ ਦਾ ਅਟੈਕ ਨਹੀਂ ਹੋਣ ਦੇਵਾਂਗੇ। ਤੇ ਇੱਥੇ ਜੀ ਸਿੱਖਾਂ ਨੇ ਪੂਰਾ ਕੱਠਾ ਚੱਠਾ ਖੋਲ੍ਹ ਕੇ ਮੋਦੀ ਹਕੂਮਤ ਦਾ ਸਾਹਮਣੇ ਰੱਖ ਦਿੱਤਾ ਕਿ ਇਹਨਾਂ ਨੂੰ ਕੋਈ ਸਮਝ ਸਮਝ ਨਹੀਂ ਹੈ ਕਿਹੜੀ ਟੈਕਨੋਲੋਜੀ ਬਾਏ ਕਰਨੀ ਹੈ। ਇੱਥੇ ਫੇਲ ਟੈਕਨੋਲੋਜੀ ਜਿਹੜੀ ਇਹਨਾਂ ਨੇ ਰੱਖੀ ਦੀ ਹੈ ਤੇ ਕਿਸੇ ਵੀ ਕੰਟਰੀ ਨਾਲ ਫਾਈਟ ਕਰਨਗੇ ਤਾਂ ਇਹਨਾਂ ਨੂੰ ਬਹੁਤ ਭੈੜੀ ਸ਼ਿਕਸਤ ਜਿਹੜੀ ਉਹ ਲੱਭੇਗੀ ਅੱਗੇ ਵੀ। ਤੇ ਇੱਥੇ ਇਹ ਜਿਹੜੀ ਇੱਕ ਵਾਰ ਜਿਹੜੀ ਹੋਈ ਹੈ, ਇਸ ਵਾਰ ਨੇ india ਨੂੰ india ਦਾ ਅਸਲ ਚਿਹਰਾ ਜਿਹੜਾ ਵਿਖਾ ਦਿੱਤਾ। ਤੇ ਇਹ ਚੀਜ਼ india ਨੂੰ ਭਾਵੇਂ ਹਜ਼ਮ ਹੋਏ ਜਾਂ ਨਾ ਹੋਏ, ਲੇਕਿਨ ਸਿੱਖ ਇਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦੇ ਪਏ ਨੇ ਕਿ ਪਾਕਿਸਤਾਨ ਨੇ ਬਹੁਤ ਵੱਡੀ ਫਤਿਹ ਹਾਸਿਲ ਕੀਤੀ ਹੈ। ਤੇ ਪਾਕਿਸਤਾਨ ਦੀ ਫੌਜ, ਪਾਕਿਸਤਾਨ ਦੇ ਜੋ ਵੀ ਲੋਕ ਜਿਨ੍ਹਾਂ ਨੇ, ਇਹਨਾਂ ਨੇ ਕਿਹਾ ਕਿ ਐਪਰੀਸ਼ੀਏਟ ਕਰਨਾ ਚਾਹੀਦਾ, ਕਿਸੇ ਨੇ ਚੰਗਾ ਕੰਮ ਕੀਤਾ ਤਾਂ ਉਹਨੂੰ ਐਪਰੀਸ਼ੀਏਟ ਕਰੋ, ਲੇਕਿਨ ਨਹੀਂ, ਇੰਡੀਅਨ ਗੌਰਮੈਂਟ, ਇੰਡੀਅਨ ਜੋ ਵੀ ਲੋਕ ਨੇ, ਉਹਨਾਂ ਦੀ ਜਾਨਿਬ ਤੋਂ ਐਜ਼ ਸੱਚ ਇਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕੀਤਾ ਜਾਂਦਾ ਪਿਆ ਕਿ ਉਹਨਾਂ ਦਾ ਕੋਈ ਤਿਆਰਾ ਜਿਹੜਾ ਉਹ ਤਬਾਹ ਹੋਇਆ ਪਾਕਿਸਤਾਨ ਦੇ ਹੱਥੋਂ। ਠੀਕ ਹੈ, ਤੇ ਇੱਥੇ ਬਹੁਤ ਸਾਰੇ ਸਿੱਖ ਪਾਕਿਸਤਾਨ ਨੂੰ, ਪਾਕਿਸਤਾਨ ਤੇ india ਦੀ ਇਸ ਫਾਈਟ ਨੂੰ ਲੈ ਕੇ ਖਾਲਿਸਤਾਨ ਦੀ ਵੀ ਗੱਲ ਕਰਦੇ ਨਜ਼ਰ ਆਏ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ ਹੈ ਕਿ ਖਾਲਸਾ ਰਾਜ ਆਏਗਾ, ਇੱਕ ਵੱਡੀ ਜੰਗ ਹੋਏਗੀ, ਫਿਰ ਖਾਲਸਾ ਰਾਜ ਉਹ ਤੋਂ ਬਾਅਦ ਆਏਗਾ। ਸੋ ਇਸ ਚੀਜ਼ ਨੂੰ ਵੇਖਦਿਆਂ ਬਹੁਤ ਜ਼ਿਆਦਾ ਇਸ ਪ੍ਰੈਡਿਕਸ਼ਨ ਨੂੰ ਸੱਚ ਹੁੰਦਾ ਵੇਖਿਆ ਗਿਆ। ਵੈਲ, ਇੱਥੇ ਜੰਗ ਹਜੇ ਹੋਏਗੀ ਜਾਂ ਬਾਅਦ 'ਚ ਹੋਏਗੀ, ਇੱਥੇ ਸਾਨੂੰ ਨਹੀਂ ਪਤਾ, ਲੇਕਿਨ ਇਹ ਪ੍ਰੈਡਿਕਸ਼ਨ ਜਿਹੜੀ ਹੈ ਅੱਗੇ ਨੀਅਰ ਬਾਏ ਜਿਹੜੀ ਹੈ ਬਹੁਤ ਹੀ ਜ਼ਿਆਦਾ ਦਰੁਸਤ ਸਾਬਤ ਹੁੰਦੀ ਨਜ਼ਰ ਆਉਂਦੀ ਪਈ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।